ਹਾਏ, ਕਿੰਨਾ ਟਾਈਮ ਹੋ ਗਿਆ ਮੈਨੂੰ ਇੱਥੇ ਖਲੋਤੀ ਨੂੰ, ਪਿੰਦਰ ਹਾਲ ਤੱਕ ਆਏ ਨਹੀਂ ਆ। ਹੱਦ ਹੋ ਗਈ ਇਹਨਾਂ ਵਾਲੀ ਵੀ। ਇੱਕ ਵਾਰੀ ਫੇਰ ਲਾ ਕੇ ਵੇਖਦੀ ਫੋਨ। ਚੱਲ ਰਹਿਣ ਦੇਣੀ, ਫੇਰ ਕਹਿਣਗੇ ਕਿ ਬਾਰ-ਬਾਰ ਫੋਨ ਹੀ ਲਾਈ ਜਾਂਦੀ ਹੈ।
ਇਹ ਤੇ ਆ ਖੜੀ
ਸ਼ੁਕਰ ਆ ਕਿਤੇ ਆਏ ਹੋ, ਪਤਾ ਮੈਂ ਕਦੋਂ ਦੀ ਖਲੋਤੀ ਤੁਹਾਨੂੰ ਉਡੀਕਣ ਦੀ ਆ।
ਚੱਲ ਹੋਰ ਸੁਣਾ, ਕੀ ਹਾਲ ਚਾਲ?
ਚੰਗੇ ਨੇ ਹਾਲ ਮੇਰੇ।
ਤੇ ਬੜਾ ਸਾਈਡ ਜੀ ਤੇ ਹੋ ਕੇ ਖਲੋਤੀ ਤੇ ਫਿਰਦੇ ਰਹੋਗੇ ਨਾ।
ਹੁਣ ਮੈਂ ਇੱਥੇ ਸਾਈਡ ਤੇ ਖਲੋ ਗਈ ਆ, ਕਿੰਨੇ ਜਾਣੇ ਲੰਘਣ ਆਏ, ਮੈਂ ਕਿਤੇ ਕੋਈ ਨਾ ਵੇਖ ਹੀ ਨਾ ਲਏ ਕਿਤੇ।
ਵੇਖਣਾ ਕਿੰਨੇ ਆ, ਇੱਧਰ ਕਿਹੜਾ ਕੋਈ ਆਉਣ ਡਿਆ?
ਕਿਸੇ ਵੇਲੇ ਕਿਸੇ ਦਾ ਕੋਈ ਪਤਾ ਨਹੀਂ ਹੁੰਦਾ, ਜ਼ਰੂਰੀ ਥੋੜੀ ਹੈ ਵੀ ਉਹਨਾਂ ਨੇ ਬਸ ਆਪਣੀ ਸਾਈਡ ਤੇ ਹੀ ਰਹਿਣਾ, ਹੋਰ ਕਿਸੇ ਪਾਸੇ ਆਉਣਾ ਜਾਣਾ ਹੀ ਨਹੀਂ ਹੈ।
ਤੇ ਕਿੱਟ ਤੇ ਕਿੱਟ ਵਗੈਰਾ ਕੋਈ ਪਰਸ?
ਕਿ ਮੈਨੂੰ ਫੜਾਤੀ ਆਪਣੀ ਫਰੈਂਡ ਨੇ, ਮੈਂ ਕਿਹਾ ਤੇਰੇ ਤੋਂ ਬਾਅਦ ਵਿੱਚ ਮੈਂ ਲੈ ਲਾਂਗੀ।
ਮੇਰੀ ਗੱਲ ਸੁਣ, ਏਦਾਂ ਕਰੀਏ ਆਪਾਂ,
ਹੂੰ
ਇਹ ਬਟਾਲੇ ਚੱਲੀਏ ਕਿ ਗੁਰਦਾਸਪੁਰ?
ਵੇਖ ਲਓ ਜਿੱਥੇ ਵੀ ਜਾਣਾ ਵਾ, ਪਰ ਇੰਨੀ ਦੂਰ ਕਰਨ ਕੀ ਜਾਣਾ ਵਾ ਐਵੇਂ ਹੀ।
ਇੱਕ ਤੇ ਨਾ ਐਵੇਂ ਡਰਿਆ ਨਾ ਕਰ, ਘੁੰਮਦੇ ਫਿਰਦੇ ਆ ਜਾ ਕੇ, ਹੁਣ ਦੋ ਤਿੰਨ ਘੰਟੇ ਹੈਗੇ ਹੀ ਆ ਨਾ, ਹੈ ਕਿ ਨਹੀਂ?
ਹੈ ਤੇ ਸਹੀ ਆ।
ਪਰ ਮੈਨੂੰ ਨਾ ਇੱਕ ਗੱਲ ਦੀ ਹੈਰਾਨੀ ਹੈ ਕਿ ਤੇਰੀ ਸਹੇਲੀ ਹੈ ਬੜੀ ਚਲਾਕ, ਉਦਾਂ ਆਂਦੀ ਸੀ ਵੀ ਨਹੀਂ ਆਵਾਂਗੇ ਨਾਲ, ਤੇ ਵੇਖ ਲੈ ਹੁਣ ਟਾਈਮ ਦੇ ਟਾਈਮ ਵੇਲਾ ਮੁੱਕਰ ਗਈ।
ਉਹਨੂੰ ਕੋਈ ਉਹਨੂੰ ਨਾ ਕੋਈ ਕੰਮ ਹੀ ਤੇ ਉਹ ਤਾਂ ਕਰਕੇ ਫੇਰ ਚਲ ਗਈ ਉਹ।
ਚੱਲ ਇਹਨਾਂ ਦਾ ਠੀਕ ਆ ਨਾ, ਤੈਨੂੰ ਤਾਰ ਗਈ ਜਿਹੜਾ ਇਹ।
ਆਹੋ, ਇੰਨਾ ਸ਼ੁਕਰ ਕਰੋ ਤੁਸੀਂ।
ਤੇ ਏਦਾਂ ਕਰਦੇ ਆ, ਬਟਾਲੇ ਚੱਲਦੇ ਆ, ਪਹਿਲਾਂ ਤਾਂ ਖਾਵਾਂਗੇ ਗੋਲ ਗੱਪੇ ਜਿਹੜੇ ਤੇਰੇ ਫੇਵਰੇਟ ਨੇ, ਤੇ ਮੁੜ ਕੇ ਫਿਰ ਆਪਾਂ ਘੁੰਮਾ ਫਿਰਾਂਗੇ, ਨਾਲੇ ਤੈਨੂੰ ਅੱਜ ਸੂਟ ਲੈ ਕੇ ਦੇਣਾ ਹੈ।
ਹਾਂ ਠੀਕ। ਹਾਏ ਸੂਟ ਨਾ ਉਹ ਨੀ ਮੈਂ ਲੈਣਾ ਹੈਗਾ ਪਿੰਦਰ।
ਕਿਉਂ ਲੈਣਾ ਕਿਉਂ ਨਹੀਂ ਆ?
ਮੈਂ ਕਿੱਥੇ ਰੱਖਾਂਗੀ, ਕੀ ਘਰਦਿਆਂ ਨੂੰ ਜਵਾਬ ਦੇਵਾਂਗੀ ਕਿ ਮੈਨੂੰ ਕਿੰਨੇ ਲੈ ਕੇ ਦਿੱਤਾ ਵਾ?
ਜਵਾਬ ਕੀ ਦੇਣਾ ਹੈ? ਕਹਦੇ ਕਿ ਫਰੈਂਡ ਨੇ ਲਿਆਤਾ ਹੈ।
ਕੋਈ ਨੀ ਪਿੰਦਰ ਲੈ ਕੇ ਦਿੰਦਾ ਹੁੰਦਾ। ਉਹਨਾਂ ਨੇ ਕਹਿਣਾ ਇੰਨਾ ਟਾਈਮ ਹੋ ਗਿਆ ਤੈਨੂੰ ਕਾਲਜ ਜਾਂਦੀ ਨੂੰ, ਉਦੋਂ ਦਾ ਤੇ ਕਿਸੇ ਨੇ ਲੈ ਕੇ ਨੀ ਦਿੱਤਾ, ਹੁਣ ਹੀ ਉਹਨਾਂ ਨੇ ਲੈ ਕੇ ਦੇਣਾ ਸੀ।
ਉਹ ਚੱਲ ਕੋਈ ਗੱਲ ਨਹੀਂ ਆ, ਆਪੀ ਕਹਿ ਲਈ ਜੋ ਕੁਝ ਕਹਿਣਾ ਹੋਏਗਾ, ਤੂੰ ਮਗਰ ਬਹਿ। ਹਾਂ ਇੱਕ ਤੂੰ ਏਦਾਂ ਕਰ, ਮਗਰ ਬਹਿ ਤੇ ਆਪਾਂ ਚੱਲੀਏ।
ਚਲੋ। ਪਿੰਦਰ ਹੱਥ ਛੱਡੋ ਮੇਰਾ, ਲੋਕੀ ਵੇਖਣ ਨੇ, ਚੰਗੇ ਨਹੀਂ ਲੱਗੀਦਾ ਏਦਾਂ।
ਤੇ ਫਿਰ ਕੀ ਵੇਖਣ ਦੇ ਇਹਦੇ, ਆਪਣਾ ਵਿਆਹ ਹੋਣ ਵਾਲਾ ਹੈ।
ਹੋਣ ਵਾਲਾ ਐਵੇਂ ਹੀ, ਨਾ ਤੁਸੀਂ ਘਰ ਗੱਲ ਕੀਤੀ ਨਾ ਮੈਂ ਕੀਤੀ, ਗੱਲੀ ਬਾਤੀ ਹੋ ਜਾਣਾ ਵਾ।
ਮੇਰੀ ਗੱਲ ਸੁਣ, ਉਰੇ ਤੈਨੂੰ ਖੁਸ਼ਖਬਰੀ ਸੁਣਾਉਣਾ, ਮਗਰ ਬਹਿ।
ਦੱਸੋ।
ਮੈਂ ਆਪਣੇ ਘਰੇ ਗੱਲ ਕਰ ਲਈ ਏ।
ਸੱਚੀ?
ਤੇ ਹੋਰ।
ਫਿਰ ਕੀ ਹੁੰਦੇ?
ਕਹਿਣਾ ਕਿ ਮੈਂ ਤੇ ਮਨਾ ਲਏ ਨੇ, ਉਹ ਤੇ ਬੜੇ ਖੁਸ਼ ਨੇ, ਹੁਣ ਤੂੰ ਵੇਖ ਵੀ ਤੂੰ ਕਿੱਦਾਂ ਮਨਾਉਣੇ ਆ।
ਚਲੋ ਕੋਈ ਗੱਲ ਨਹੀਂ, ਫਿਰ ਮੈਂ ਵੀ ਕਰ ਲਾਂਗੀ ਗੱਲ ਜੇ ਤੁਸੀਂ ਕਰ ਲਈ ਹੈ ਤੇ।
ਜੇ ਜੇ ਤੇ ਕਰ ਲਈ ਕਿ ਠੀਕ ਆ, ਜੇ ਨਹੀਂ ਤਾਂ ਕਿਸੇ ਨੂੰ ਘਲਾ ਦੇਣਾ ਆ।
ਇਹ ਕੰਮ ਕਰ ਲਓ, ਇਹ ਸਭ ਵਧੀਆ ਜੀ।
ਪਰ ਇਹ ਨਾ ਹੋਵੇ ਮੁੜ ਕੇ ਵਿੱਚ ਜਿਹੜਾ ਆਪਾਂ ਪਾਈਏ ਕੋਈ ਭਾਨੀ ਮਾਰਦੇ।
ਤੁਸੀਂ ਕੋਈ ਆਪਣਾ ਖਾਸ ਜਿਹਾ ਵੇਖਿਓ ਨਾ।
ਉਹ ਨਵਦੀਪ, ਖਾਸ ਖੂਸ ਅੱਜ ਕੱਲ ਕੋਈ ਵੀ ਨਹੀਂ ਹੁੰਦਾ। ਹੁਣ ਮੈਂ ਵੀ ਵੱਡਾ ਜਿਹਾ ਦਿਲ ਕਰਕੇ ਗੱਲ ਕਰ ਹੀ ਲਈ ਏ। ਤੇ ਏਦਾਂ ਕਰ, ਤੂੰ ਆਪਣੀ ਭਾਬੀ ਨਾਲ ਕਰ ਲੈ ਗੱਲ, ਮੰਮੀ ਨਾਲ ਕਰ ਲੈ।
ਚਲੋ ਕੋਈ ਗੱਲ ਚਲੋ ਕੋਈ ਨੀ, ਮੈਂ ਮੇਰੀ ਮੰਮੀ ਨੂੰ ਪਤਾ ਲੱਗ ਗਿਆ ਤਾਂ ਉਹਨਾਂ ਨੇ ਤੇ ਕਦੇ ਵੀ ਨਹੀਂ ਮੰਨਣਾ ਹੈਗਾ।
ਫਿਰ ਤੂੰ ਭਾਬੀ ਨਾਲ ਹੀ ਗੱਲ ਕਰੀਂ, ਤਾਂ ਆਪੇ ਕਿਸੇ ਨਾ ਕਿਸੇ ਤਰੀਕੇ ਨਾਲ ਗੱਲ ਕਰ ਲੈਣਗੇ।
ਕਰਾਂਗੀ ਕੋਈ ਚਲੋ ਕੋਈ ਗੱਲ ਨਹੀਂ, ਮੈਂ ਕਰਕੇ ਵੇਖਣਾ। ਚੱਲੀ ਹੁਣ ਕਿ ਇੱਥੇ ਸਾਰੀਆਂ ਗੱਲਾਂ ਕਰੀ ਜਾਣੀਆਂ ਵਾ?
ਉਹ ਚੱਲ ਕੋਈ ਗੱਲ ਨਹੀਂ ਆ,
ਚਲੋ।
ਬੈਠ।
ਚਲੋ।
ਇੱਕ ਤਾਂ ਟ੍ਰੈਫਿਕ ਬੜੀ ਆ ਨਾ।
ਪਿੰਦਰ, ਓਦਾਂ ਤੁਹਾਨੂੰ ਗੱਡੀ ਨਹੀਂ ਲੈ ਕੇ ਆਉਣੀ ਚਾਹੀਦੀ।
ਹਾਂ, ਕੋਈ ਗੱਲ ਨਹੀਂ ਨਵਦੀਪ, ਮੁੜ ਕੇ ਗੱਡੀ 'ਚ ਘੁੰਮਣਾ ਕਰਨਾ। ਮੈਂ ਲਿਆਉਣ ਲੱਗਾ ਪਹਿਲਾਂ, ਮੈਂ ਵੀ ਇੱਕ ਤੇ ਬਾਜ਼ਾਰ 'ਚ ਗੱਡੀ ਕਿੱਥੇ ਲੈ ਕੇ ਜਾਵਾਂਗੇ, ਆਹ ਆਰਾਮ ਨਾਲ ਜਿੱਧਰ ਨੂੰ ਮਰਜ਼ੀ ਚੱਲ ਜਾਂਗੇ।
ਓਹੋ, ਬਾਅਦ ਵਿੱਚ ਤੇ ਕੋਈ ਗੱਲ ਹੀ ਨਹੀਂ ਹੈ, ਗੱਲ ਤੇ ਹੁਣ ਵਾ, ਐਵੇਂ ਕਿਤੇ ਕੋਈ ਵੇਖ ਹੀ ਨਾ ਲਏ, ਮੈਨੂੰ ਬੜਾ ਡਰ ਲੱਗਦਾ ਪਿਆ ਜੀ।
ਓਏ ਐਵੇਂ ਵੇਖਣਾ ਹੁਣ ਕਿੰਨੇ ਇੱਧਰ ਨਾ ਕੋ ਤੁਹਾਡੇ ਪਿੰਡੋਂ ਆਉਣ ਨਾ ਕਿਸੇ ਦਾ ਜਾਣ ਆਇਆ ਨੂੰ। ਆਰਾਮ ਨਾਲ ਨਜ਼ਾਰੇ ਲੈ, ਟੈਨਸ਼ਨ ਛੱਡ ਛੱਡ ਤੇ ਖੁਸ਼ ਖੁਸ਼ ਰਹਿ।
ਆਹ ਕੀ ਹੈ ਪੁੱਤ?
ਹਾਂ ਮੰਮੀ, ਮੈਨੂੰ ਸਹੇਲੀ ਆਪਣੇ ਨਾਲ ਆਪਣੇ ਘਰ ਲੈ ਗਈ ਸੀ ਤੇ ਉਹਦੀ ਮੰਮੀ ਨੇ ਨਾ ਮੈਨੂੰ ਸੂਟ ਦਿੱਤਾ ਜੀ।
ਹਾਂ, ਤੇ ਪੁੱਤ ਇੰਨੀ ਖੇਚਲ ਥੋੜੀ ਕਿਸੇ ਨੂੰ ਪਾਈ ਦੀ, ਤੂੰ ਕਹਿਣਾ ਸੀ ਕਿ ਨਹੀਂ ਵੀ ਮੇਰੇ ਤਾਂ ਅੱਗੇ ਹੀ ਬੜੇ ਸੂਟ ਨੇ।
ਮੈਂ ਮੰਮੀ ਬਥੇਰਾ ਕਿਹਾ ਸੀ ਤੇ ਉਹ ਆਂਟੀ ਗੜੀਓ ਮੰਨਦੇ ਹੀ ਨਹੀਂ ਸੀ।
ਹਾਂ,
ਉਹ ਆਂਦੇ ਸੀ ਵੀ ਤੈਨੂੰ ਲੱਗਣ ਦਿਆ ਹੋਣਾ ਵਾ ਵੀ ਸੋਹਣਾ ਨਹੀਂ, ਤੂੰ ਤਾਂ ਨਹੀਂ ਲੈਂਦੀ, ਫਿਰ ਤੁਹਾਨੂੰ ਪਤਾ ਏਦਾਂ ਚੰਗੇ ਚ ਨਹੀਂ ਲੱਗੀਦਾ।
ਦੱਸ ਖੇਚਲ ਪਾਈ ਨਾ ਵਿਚਾਰਿਆਂ ਨੂੰ। ਉਹ ਗੱਲ ਹੁਣ ਇੱਕ ਕੰਮ ਕਰੀ, ਤੂੰ ਵੀ ਕਿਸੇ ਦਿਨ ਆਪਣੀ ਸਹੇਲੀ ਨੂੰ ਕਵੀਂ ਆਵੇ ਤੇ ਚੱਲ ਆਪਾਂ ਵੀ ਬਣਾ ਦਾਂਗੇ, ਚੰਗੇ ਨਹੀਂ ਲੱਗੀਦਾ ਪੁੱਤ। ਅਗਲੇ ਨੇ ਮੈਂ ਕਿੰਨਾ ਸੋਹਣਾ ਸੂਟ ਲੈ ਕੇ ਦਿੱਤਾ ਤੇ ਸ਼ਦੈਣੇ ਤੂੰ ਉਹਨੂੰ ਕਹਿਣਾ ਸੀ ਵੀ ਇਹ ਰੰਗ ਦਾ ਤੇ ਮੇਰਾ ਅੱਗੇ ਹੈਗਾ ਵਾ।
ਦੱਸ, ਇੱਕ ਬੰਨੇ ਕਹਿੰਦੇ ਉਹਨਾਂ ਤੋਂ ਲੈਣਾ ਨਹੀਂ, ਦੂਜੇ ਬੰਨੇ ਮੈਂ ਉਹਨਾਂ ਨੂੰ ਕਹਿੰਦੀ ਮੈਨੂੰ ਰੰਗ ਵਟਾ ਕੇ ਦਿਓ, ਤੇ ਉਹਨਾਂ ਦੇ ਕੋਲ ਹੈਗਾ ਸੀ, ਉਹਨਾਂ ਨੇ ਮੈਨੂੰ ਘਰੋਂ ਦੇ ਦਿੱਤਾ। ਕੀ ਤਾਂ ਉਹਨੇ ਆਪਣੇ ਲਈ ਨਹੀਂ ਲਿਆਂਦਾ।
ਅੱਛਾ, ਉਹ ਤਾਂ ਸੂਟ ਕਿੱਡਾ ਸੋਹਣਾ ਹੀ ਹੈ ਇਹ ਸਾਰ।
ਤੁਸੀਂ ਬਣਾ ਲਿਓ।
ਨਹੀਂ ਚੱਲ ਪੁੱਤ, ਤੈਨੂੰ ਦਿੱਤਾ ਵਾ, ਅਗਲੇ ਨੂੰ ਹੋਊਗਾ ਵੀ ਜੇ ਕੁੜੀ ਨੂੰ ਦਿੱਤਾ ਵਾ ਤੇ ਕੁੜੀ ਸਵਾਵੇ, ਪੁੱਤ ਮੈਂ ਕਾਹਨੂੰ ਸਵਾਵਾਂ।
ਨਾਲੇ ਮੈਂ ਕਿਹੜੇ ਦੋਵੇਂ ਮੰਮੀ ਇੱਕੋ ਦਿਨ ਪਾਉਣੇ ਆ।
ਵੇਖ ਕਿੱਡਾ ਸੋਹਣਾ ਕੂੜਾ ਹੈ ਸੂਟ ਤੇ ਸੋਹਣਾ ਵਾ, ਨਾਲ ਚੁੰਨੀ ਵੇਖ ਕਿੱਡੀ ਵਧੀਆ ਈ।
ਹਾਂਜੀ, ਬੜਾ ਸੋਹਣਾ ਬਣਿਆ ਵਾ।
ਵੇ ਚੰਗਾ ਮਹਿੰਗਾ ਆਇਆ ਲੱਗਦਾ ਹੈ।
ਕੀ ਪਤਾ ਮੰਮੀ ਹੁਣ।
ਚੱਲ ਕੋਈ ਨੀ, ਸਵਾ ਲਈ ਤੂੰ ਹੁਣ, ਕੋਈ ਜ਼ਰੂਰੀ ਥੋੜੀ ਵੀ ਉੱਥੇ ਕਿਹੜੇ ਇਕੱਠੇ ਪਾਉਣੇ ਨੇ।
ਹਾਂਜੀ।
ਅਗਲੇ ਨੂੰ ਹੁੰਦਾ ਵੀ ਚੱਲ ਰੀਝ ਨਾਲ ਦਿੱਤਾ ਵਾ ਤੇ ਸਵਾਉਣਾ ਵੀ ਚਾਹੀਦਾ ਵਾ।
ਆਹੋ, ਨਹੀਂ ਕੋਈ ਨਹੀਂ ਮੰਮੀ, ਫੜਾਇਓ ਹਾਂ ਸ਼ਾਮਾਂ ਨੂੰ ਉਧਰ।
ਕੋਈ ਨੀ ਮੈਂ ਦੇਵਾਂਗੀ।
ਹੂੰ।
ਓਦਾਂ ਵੇਖ ਕਿੰਨੀ ਖੇਚਲ ਕੀਤੀ ਹੈ।
ਹਾਂਜੀ ਆਹੋ, ਐਵੇਂ ਮੈਨੂੰ ਲੈ ਗਈ ਘਰ ਉਹ, ਤੇ ਮੈਂ ਤੇ ਬੜਾ ਕਿਹਾ ਸੀ ਵੀ ਮੈਂ ਨਹੀਂ ਜਾਣਾ ਹੈਗਾ, ਤਾਂ ਹੀ ਮੈਂ ਲੇਟ ਹੋ ਗਈ ਆ।
ਸ਼ਦੈਣੇ ਗਾਂਹ ਇੱਕ ਕੰਮ ਗਾਂਹ ਇੱਕ ਕੰਮ ਕਰੀ ਹੁਣ ਨਾ ਕਿਸੇ ਸਹੇਲੀ ਦੇ ਹੋਰ ਦੇ ਚੱਲ ਜੀ, ਭਾਰ ਚੜਦਾ ਵਾ। ਉਹ ਤਾਂ ਲੈਣੇ ਨੀ ਕੱਪੜੇ ਸੌਖੇ, ਦੇਣੇ ਵੀ ਪੈਂਦੇ ਨੇ। ਉਹ ਤਾਂ ਹੁਣ ਉਹਨੂੰ ਵੀ ਲੈ ਕੇ ਆਵੀਂ, ਆਪਾਂ ਵੀ ਉਹਨੂੰ ਸੋਹਣਾ ਸੂਟ ਬਣਾ ਕੇ ਦੇਵਾਂਗੇ। ਮੈਂ ਦੁਕਾਨ ਤੇ ਲੈ ਜਾਣਾ, ਇਹ ਨਾ ਉਹਦਾ ਜਿੱਦਾਂ ਤੇਰਾ ਇੱਕੋ ਰੰਗ ਉਹਦਾ ਵੀ ਕਿਤੇ ਇੱਕੋ ਹੋ ਜੇ, ਤਾਂ ਆਪਣੀ ਮਰਜ਼ੀ ਦਾ ਲੈ ਲੇਗੀ।
ਸ਼ੁਕਰ ਹੈ ਮੰਮੀ ਕਿਤੇ ਤੁਹਾਡਾ ਵੀ ਦਿਲ ਨਿਕਲਿਆ।
ਲੈ ਇੰਨੀ ਤੇ ਨਹੀਂ ਮੈਂ ਹੈਗੀ ਤੇ ਮੈਂ ਇੰਨੀ ਭੁੱਖ ਖਿਲਾਰਾਂਗੀ ਵੀ ਲਈ ਦਾ ਹੀ ਪਤਾ ਦੇਣ ਦਾ ਨਹੀਂ ਪਤਾ।
ਚਲੋ ਕੋਈ ਨਹੀਂ ਮੰਮੀ, ਕਵਾਂਗੀ ਉਹਨੂੰ ਕਿਸੇ ਦਿਨ।
ਜੇ ਅਗਲੀ ਨੇ ਰੀਝ ਲਾਈ ਹੈ ਮੇਰੀ ਧੀ ਦੀ ਤੇ ਮੇਰਾ ਵੀ ਓਨਾ ਹੀ ਫਰਜ਼ ਬਣਦਾ ਵਾ।
ਉਦਾਂ ਵੈਸੇ ਸੋਹਣਾ ਵਾ ਨਾ।
ਸੂਟ ਤਾਂ ਬੜਾ ਸੋਹਣਾ ਹੈ ਵੀ ਕੂਲਾ, ਲਾਈਨਿੰਗ ਦੀ ਤੇ ਨਹੀਂ ਲੋੜ ਹੈਗੀ।
ਨਹੀਂ ਮੰਮੀ, ਕਾਟਨ ਦਾ ਹੀ ਆ।
ਆ ਵੇ ਨਾ ਆ ਵਿੱਚ ਨਹੀਂ ਰਹਿਣ ਡਈ।
ਤੇ ਜਿਹੜੀ ਇਹਦੇ ਨਾਲ ਮੰਮੀ ਉਹ
ਆਹ ਨਹੀਂ ਮੈਂ ਕਹਿ ਹੀ ਦਿੱਤਾ ਵਾ, ਤੂੰ ਤਾਂ ਉਹ ਗੱਲ ਵੀ ਝੱਟ ਡੈ ਪਈ। ਚੱਲ ਕੋਈ ਨੀ ਸਾਂਭ ਲਾ,
ਫੜਾਇਓ ਸ਼ਾਮਾਂ ਨੂੰ ਉੱਧਰ।
ਸ਼ਾਮਾਂ ਨੂੰ ਮੈਂ ਜਾਵਾਂਗੀ। ਹੈਂ ਚੱਲ ਕੋਈ ਨੀ ਫਿਰ,
ਹਾਂਜੀ, ਉਹਨਾਂ ਨੂੰ ਕਿਹਾ ਲੈਸ ਲੂਸ ਲਾ ਦਿਓ ਵਧੀਆ ਜੀ,
ਨਹੀਂ ਮੈਂ ਉਹਨੂੰ ਸੁਣਾ ਦਵਾਂਗੀ, ਲਾ ਲੈਂਦੀ ਹੁੰਦੀ ਕੋਲੋਂ ਹੀ।
ਫਿਰ ਆਪੇ ਲੈ ਆਉਣਗੇ। ਹਾਂ
ਆ ਮਾਪ ਤੇਰਾ ਉੱਥੇ ਹੈਗਾ ਉਹਦੇ ਕੋਲ।
ਹਾਂਜੀ, ਉਹ ਤੇ ਹੋਣਾ ਹੀ ਆ।
ਚੱਲ ਰੱਖ ਫਿਰ ਇਹਨੂੰ। ਹੈਂ ਤੇ ਮੈਂ ਲਿਆਵਾਂ ਰੋਟੀ ਪੱਕੀ?
ਠੀਕ। ਨਹੀਂ, ਰੋਟੀ ਨਹੀਂ ਮੈਂ ਖਾਣੀ ਹੈਗੀ, ਉਹਨਾਂ ਨੇ ਖਵਾਤੀ ਸੀ ਮੈਨੂੰ।
ਚੱਲ ਅੱਛਾ ਜਾ ਫਿਰ, ਆਹ ਕੱਪੜੇ ਕੁੱਪੜੇ ਬਦਲ ਤੇ ਹੌਲਾ ਜਿਹਾ ਕੋਈ ਸੂਟ ਪਾ ਮੇਰੀ ਧੀ।
ਕੋਈ ਨਹੀਂ। ਸ਼ੁਕਰ ਆ ਮੰਮੀ ਨੇ ਪੁੱਛਿਆ ਹੀ ਨਹੀਂ ਹੈਗਾ ਵੀ ਇੰਨੀ ਲੇਟ ਕਿਉਂ ਆਈ ਆ। ਵਾਹ ਵਧੀਆ ਬਹਾਨਾ ਬਣ ਗਿਆ ਵਾ, ਨਹੀਂ ਤੇ ਮੈਂ ਕੀ ਦੱਸਣਾ ਸੀ ਕਿ ਕਿੰਨੇ ਲੈ ਕੇ ਦਿੱਤਾ ਵਾ। ਇੰਦਰ ਨੂੰ ਮੈਂ ਬਥੇਰਾ ਕਿਹਾ ਵੀ ਮੈਨੂੰ ਹੋਰ ਕੋਈ ਕਲਰ ਲੈ ਦਿਓ, ਨਹੀਂ ਪਿੰਕ ਕਲਰ ਹੀ ਲੈ ਕੇ ਦੇਣਾ ਵਾ।
ਸਨੀ, ਮੇਰੀ ਗੱਲ ਸੁਣੋ ਹਾਂ।
ਹਾਂਜੀ।
ਮੈਂ ਵੀ ਅੱਜ ਦੇ ਦਿਨ ਦੀ ਦਵਾਈ ਰਹਿ ਗਈ ਹੈ ਮੇਰੀ, ਤੇ ਸਵੇਰੇ ਜਾ ਕੇ ਦਵਾਈ ਨਾ ਲੈ ਆਈਏ।
ਹਾਂ, ਸਵੇਰੇ ਵੀ ਲਿਆਉਣੀ ਆ ਤੇ ਫਿਰ ਇਦਾਂ ਕਰ, ਟਾਈਮ ਕਿਆ ਵਾ? ਹਲੇ ਟਾਈਮ ਹੈਗਾ ਵਾ, ਤੇ ਤੂੰ ਇਦਾਂ ਕਰ ਵੀ ਹੁਣੇ ਲੈ ਆਉਨੇ ਆ।
ਹਾਏ, ਹੁਣ ਇਹ ਵੇਲੇ ਜਾਣਾ ਵਾ?
ਇਹ ਵੇਲੇ ਕੀ ਆ, ਕੱਲ ਫੇਰ ਮੈਂ ਕਿਸੇ ਪਾਸੇ ਨਿਕਲ ਗਿਆ ਤੇ ਫੇਰ ਮੇਰਾ ਟਾਈਮ ਨਾ ਲੱਗਾ ਤੇ ਫੇਰ ਤੂੰ ਕਹਿਣਾ ਵਾ ਵੀ ਮੇਰੇ ਨਾਲ ਨਹੀਂ ਗਏ।
ਵੇਖ ਲਓ ਹਾਂ ਫਿਰ।
ਤੂੰ ਇਦਾਂ ਕਰ, ਚੱਲ ਚੱਲੀਏ ਲੈ ਆਉਨੇ, ਹਲੇ ਤੇ ਬੜਾ ਟਾਈਮ ਪਿਆ ਵਾ, ਹਲੇ ਖੁੱਲਾ ਹੀ ਹਫਤਾ।
ਤੇ ਮੈਂ ਕੱਪੜੇ ਵੀ ਨਹੀਂ ਬਦਲੇ, ਜੇ ਕੱਪੜੇ ਬਦਲਨੇ ਆ।
ਕੱਪੜੇ ਕਾਹਦੇ ਬਦਲਨੇ? ਕੱਪੜੇ ਨੂੰ ਕੀ ਆ ਵਾ, ਕੱਪੜੇ ਠੀਕ ਆ।
ਚੱਲ ਫਿਰ ਮੈਂ ਮੰਮੀ ਨੂੰ ਕਹਿ ਆਉਣੀ ਆ।
ਦੱਸ।
ਹਨਾ, ਨਾਲ ਮੰਮੀ ਨੂੰ ਦੱਸ ਆਉਣੀ, ਨਾਲ ਮੈਂ ਲੈ ਆਉਣੀ ਪਰਸ ਆਪਣਾ।
ਚਲ ਚੱਲ ਚੱਲੀਏ ਫਿਰ, ਲੈ ਆਈਏ ਦਵਾਈ।
ਨਹੀਂ ਨਹੀਂ ਮਾਸੀ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਹਾਂਜੀ ਹਾਂਜੀ। ਲੈ ਫੋਨ ਨਹੀਂ ਕੀਤਾ ਅਜੇ ਤੱਕ? ਮੈਂ ਆ ਗਿਆ ਵਾਂ ਘਰ, ਕੋਈ ਗੱਲ ਨਹੀਂ। ਆ ਕਰਾਉਣਾ ਹੁਣੇ ਗੱਲ। ਹੋਰ ਤੁਸੀਂ ਸੁਣਾਓ ਸਿਹਤ ਦਾ? ਅੱਛਾ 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 ਅੱਛਾ। ਨਾਲੇ ਵਧਾਈ ਹੈ, ਵੀਰਾਂ ਦੇ ਆਇਆ ਵਾ। ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ। ਚਲੋ ਮੈਂ ਕਰਾਉਣਾ ਗੱਲ, ਕੋਈ ਨਹੀਂ। ਹਾਂ ਹਾਂ।
ਉਹ ਜੀਵਨ, ਆਹ ਕੰਮ ਛੱਡ ਤੇ ਦੋ ਮਿੰਟ ਬਹਿ ਇੱਥੇ।
ਹਾਂਜੀ, ਆਹ ਕੀ ਗੱਲ ਹੋ ਗਈ ਆ?
ਉਹ ਇੱਕ ਨਿੱਕੀ ਜਿਹੀ ਗੱਲ ਕਰਨੀ ਸੀ ਤੇਰੇ ਨਾਲ।
ਦੱਸੋ।
ਮੇਰੀ ਗੱਲ ਸੁਣ, ਮਾਸੀ ਦਾ ਨਾ ਬਾਰ-ਬਾਰ ਫੋਨ ਆਉਣ ਡਿਆ ਮੈਨੂੰ, ਦੋ ਵਾਰੀ ਆ ਗਿਆ ਉੱਥੇ ਬਾਹਰ ਪੈਲੀ 'ਚ।
ਮਾਸੀ ਦਾ ਫੋਨ ਆਉਣ ਡਿਆ ਵਾ?
ਆਹੋ, ਤੇ ਜੇ ਉਹ ਕੋਈ ਗੱਲ ਹੈਗੀ ਰਿਸ਼ਤੇ ਦੀ ਤੇ ਉਹਨਾਂ ਨੂੰ ਦੱਸ।
ਮਾਸੀ ਵੀ ਨਾ ਬਹੁਤੀ ਕਾਹਲੀ ਪੈ ਗਈ ਆ। ਇਹਨੂੰ ਇਹ ਆ ਵੀ ਤੱਤੇ ਤੱਤੇ ਘਾਹ ਹੁਣ ਰਿਸ਼ਤਾ ਹੋ ਜੇ ਦਵਾ ਦਵ। ਇਹੋ ਜਿਹੇ ਕੰਮ ਛੇਤੀ ਛੇਤੀ ਥੋੜੀ ਹੁੰਦੇ ਆ, ਥੋੜਾ ਟਾਈਮ ਹੀ ਦੇਣਾ ਚਾਹੀਦਾ ਅਗਲੇ ਨੂੰ।
ਉਹ ਜੀਵਨ, ਚੰਗੀਆਂ ਕੁੜੀਆਂ ਚੰਗੇ ਘਰ ਕਿੱਥੋਂ ਲੱਭਦੇ ਆ?
ਗੱਲ ਤੇ ਮੈਂ ਤੁਹਾਡੀ ਮੰਨਨੀ ਆ, ਠੀਕ ਆ, ਪਰ ਮੈਂ ਵੀ ਕੁਛ ਸੋਚਣਾ ਵਾ। ਹੁਣ ਛੇਤੀ ਨਾਲ ਕਿੱਦਾਂ ਕਹਿ ਦਾਂ ਉਹਨੂੰ ਨਵ ਨੂੰ ਵੀ ਵਿਆਹ ਕਰ ਲਾ ਮੇਰੀ ਮਾਸੀ ਦੇ ਪੋਤੇ ਨਾਲ।
ਉਹ ਚੱਲ ਜਿਸ ਤਰ੍ਹਾਂ ਵੀ ਗੱਲ ਵਾ ਨਾ, ਉਸ ਤਰ੍ਹਾਂ ਕਿਸ ਤਰ੍ਹਾਂ ਰੁੱਖ ਚ ਆਉਂਦਾ, ਉਸ ਤਰ੍ਹਾਂ ਗੱਲ ਕਰਕੇ ਤੇ ਉਹਨੂੰ ਦੱਸ ਫਿਰ ਉਹਨੂੰ।
ਹੈਂ, ਮੈਂ ਨਾ ਨਵ ਦੇ ਮੰਮੀ ਡੈਡੀ ਨਾਲ ਗੱਲ ਨਹੀਂ ਕਰਨੀ ਪਹਿਲਾਂ। ਪਹਿਲਾਂ ਮੈਂ ਗੱਲ ਕਰੂੰਗੀ ਕੁੜੀ ਦੇ ਨਾਲ, ਤੇ ਜੇ ਆਹ ਤੇ ਜੇ ਕੁੜੀ ਸਹਿਮਤ ਹੋਊਗੀ, ਕਹੂਗੀ ਵੀ ਠੀਕ ਆ ਚਾਚੀ, ਤੇ ਫੇਰ ਮੈਂ ਮਾਸੀ ਨੂੰ ਕਹੂੰਗੀ ਵੀ ਹਾਂ।
ਹਾਂ, ਤੇਰੀ ਗੱਲ ਬਹੁਤ ਚੰਗੀ ਆ।
ਤੇ ਜੇ ਕੁੜੀ ਕਹੂਗੀ ਨਾ ਅਜੇ ਮੈਂ ਪੜ੍ਹਨਾ ਵਾ, ਅਜੇ ਮੈਂ ਨਹੀਂ ਵਿਆਹ ਕਰਾਉਣਾ, ਤੇ ਫਿਰ ਮੈਂ ਜ਼ਬਰਦਸਤੀ ਤੇ ਧੀ ਆਪਣੀ ਨਾਲ ਨਹੀਂ ਕਰਨੀ। ਤੁਹਾਨੂੰ ਪਤਾ ਮੇਰੇ ਨਾਲ ਨਾਲ ਕਿੰਨਾ ਪਿਆਰ ਵਾ। ਐਵੇਂ ਨਿੱਕੀ ਜੀ ਗੱਲ ਪਿੱਛੇ ਮੈਂ ਫੁੱਟ ਪਾ ਕੇ ਬਹਿ ਜਾ, ਉਹ ਕੁੜੀ ਮੇਰੇ ਘਰ ਆਉਣੋਂ ਵੀ ਹਟ ਜੇ।
ਗੱਲ ਪਰ ਇੱਕ ਵਾ, ਮੇਰੇ ਹੁੰਦੇ ਨਾ ਗੱਲ ਕਰੀਏ ਤੇ ਉਹਦੇ ਨਾਲ।
ਉਹ ਨਹੀਂ ਕਰਦੀ, ਤੁਹਾਡੇ ਹੁੰਦਿਆਂ ਮੈਂ ਗੱਲ ਹੀ ਕਰਨੀ ਆ।
ਆਹੋ ਆਹੋ ਆਹੋ
ਮੈਨੂੰ ਇੰਨੀ ਕੁ ਗੱਲ ਦਾ ਪਤਾ ਵਾ, ਜੇ ਕੋਈ ਗੱਲ ਉਹਦੇ ਦਿਲ 'ਚ ਹੋਊਗੀ ਤਾਂ ਵੀ ਉਹਨੇ ਮੈਨੂੰ ਦੱਸ ਦੇਣੀ ਆ। ਠੀਕ ਆ?
ਹੂੰ ਹੂੰ
ਆਹੋ, ਤੇ ਏਦਾਂ ਕਰੋ ਹਾਂ, ਫੋਨ ਦੋ ਹਾਂ ਆਪਣਾ ਮੈਨੂੰ, ਤੇ ਮੈਂ ਉਹਨੂੰ ਫੋਨ ਕਰਕੇ ਸੱਦਣੀ ਆ ਘਰੇ।
ਆ ਲੈ।
ਆਹੋ।
ਜੇ ਫੋਨ ਕਰਨਾ ਵਾ ਨਾ ਤੇ ਉਹਨੂੰ ਰਿਸ਼ਤੇ ਵੱਲੋਂ ਨਾ ਕਹੀਂ, ਉਹਨੂੰ ਕਹੀਂ ਉਹਨੂੰ ਕਹੀਂ ਵੀ ਮੈਨੂੰ ਉਸ ਤਰ੍ਹਾਂ ਕੋਈ ਕੰਮ ਆ।
ਆਇਆ ਮੈਂ ਨਾ, ਤੁਸੀਂ ਮੈਨੂੰ ਸ਼ਦੈਣ ਸਮਝਿਆ ਵਾ? ਉਹਨੂੰ ਫੋਨ ਤੇ ਮੈਂ ਰਿਸ਼ਤਾ ਦੱਸ ਦੂੰਗੀ।
ਪਰ ਜੋ ਵੀ ਆ ਨਾ ਕਰਕੇ ਗੱਲਬਾਤ ਤੇ ਮੁੜ ਕੇ ਮਾਸੀ ਨੂੰ ਦੱਸ ਦੇ, ਐਵੇਂ ਬੰਦਾ ਚੰਗਾ ਨਿੱਘਾ ਲੱਗਦਾ, ਰਿਸ਼ਤੇਦਾਰੀ ਦਾ ਮਾਮਲਾ ਵਾ।
ਉਹ ਬਾਬਾ ਜਿੱਦਾਂ ਦੀ ਮਾਸੀ ਉਦਾਂ ਦੇ ਤੁਸੀਂ ਜੇ। ਉਹ ਵੀ ਬਸ ਕਾਹਲੀ ਪਾਈ ਜਾਂਦੀ ਦਵਾ, ਤੁਸੀਂ ਵੀ ਕਾਹਲੀ ਪਾਈ ਜਾਂਦੇ ਜੇ। ਥੋੜਾ ਹੌਸਲਾ ਰੱਖਿਆ ਕਰੋ। ਲੱਗੀ ਆ ਨਾ ਫੋਨ ਕਰਨ, ਹੁਣ ਸੱਦੂਗੀ, ਘਰ ਆਊਗੀ, ਗੱਲ ਕਰੂੰਗੀ ਬਹਿ ਕੇ ਉਹਦੇ ਨਾਲ, ਤੇ ਫੇਰ ਹੀ ਕੋਈ ਜਵਾਬ ਦਾ ਮੈਨੂੰ ਪਤਾ ਲੱਗੂਗਾ, ਤੇ ਫੇਰ ਮਾਸੀ ਨੂੰ ਫੋਨ ਕਰਕੇ ਦੱਸ ਦੂੰਗੀ। ਕਰ ਲੈਣ ਦੋ ਗੱਲ ਹੁਣ ਮੈਨੂੰ।
ਉਹ ਚੱਲ ਜਾ, ਜੋ ਵੀ ਆ, ਜਿੱਦਾਂ ਤੈਨੂੰ ਚੰਗਾ ਲੱਗਦਾ ਕਰ ਲਾ।
ਆਪਣੀਆਂ ਮਾਰੀ ਜਾਂਦੇ ਰਹਿੰਦੇ ਸਾਰਾ ਦਿਨ।
ਮੈਂ ਗਾਲੀ ਪਾਈ ਨਹੀਂ ਆ ਤੇ।
ਕਾਹਲੀ ਪਵਾਂ ਨਾ। ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਆ ਪੁੱਤ? ਅੱਛਾ ਅੱਛਾ ਅੱਛਾ, ਵਧੀਆ ਵਧੀਆ। ਫਿਰ ਤੇ ਹੈਂ ਆ ਗਈ ਆ ਕਾਲਜੋਂ? ਅੱਛਾ ਠੀਕ ਆ ਪੁੱਤ, ਠੀਕ ਆ, ਧਿਆਨ ਨਾਲ ਪੜਿਆ ਕਰ ਮੇਰੀ ਧੀ। ਆਹੋ ਠੀਕ ਆ ਪੁੱਤ, ਠੀਕ ਆ। ਮੇਰੀ ਗੱਲ ਸੁਣ ਨਵ, ਮੇਰਾ ਨਾ ਤੈਨੂੰ ਮਿਲਣ ਨੂੰ ਬੜਾ ਹੀ ਜੀ ਕਰਨ ਡਿਆ ਵਾ। ਆਹੋ, ਜਦੋਂ ਦੋ ਤਿੰਨ ਦਿਨ ਹੋ ਜਾਂਦੇ ਆ ਨਾ, ਮੈਨੂੰ ਸੱਚੀ ਹੋਰ ਤਰ੍ਹਾਂ ਹੋਣ ਡਿਆ ਪੈਂਦਾ ਵਾ। ਏਦਾਂ ਕਰ ਹਾਂ ਮੇਰੀ ਧੀ, ਆ ਹਾਂ ਜਰਾ ਕੁ ਮਿਲਣ ਮੈਨੂੰ। ਨਹੀਂ ਮੈਂ ਨਹੀਂ ਆਉਣਾ, ਮੈਂ ਨਹੀਂ ਆਉਣਾ, ਤੇਰੀ ਮੰਮੀ ਦਾ ਸੁਭਾਅ ਉਹੋ ਜਿਹਾ ਵਾ, ਐਵੇਂ ਕੋਈ ਗੱਲਬਾਤ ਕਰੂ ਤੇ ਫੇਰ ਮੇਰਾ ਮਨ ਬੜਾ ਉਦਾਸ ਹੋ ਜਾਂਦਾ ਵਾ। ਆਹੋ, ਨਹੀਂ ਇੱਥੇ ਆ ਤੂੰ ਘਰ। ਹੂੰ, ਚੱਲ ਠੀਕ ਆ ਫਿਰ। ਹੈਂ, ਮੈਂ ਡੀਕਣਾ ਹੀ ਆ ਤੈਨੂੰ, ਆਈ ਜ਼ਰੂਰ, ਪੱਕਾ ਵਾ ਨਾ? ਚੱਲ ਠੀਕ ਆ, ਆਹੋ ਆ ਜੀ, ਆ ਜੀ ਫਿਰ। ਚੰਗਾ ਪੁੱਤ, ਸਤਿ ਸ਼੍ਰੀ ਅਕਾਲ।
ਲੈ ਕਹਿਣ ਡਈ ਵੀ ਚਾਚੀ ਕੋਈ ਗੱਲ ਨਹੀਂ, ਆਉਣੀ ਆ ਮੈਂ।
ਕੀ ਆਂਦੀ ਆ? ਅੱਛਾ ਠੀਕ ਆ ਫਿਰ ਤੇ
ਆਹੋ ਤੇ ਕੋਈ ਨਹੀਂ ਆਉਂਦੀ ਆ ਨਾ ਤੇ ਮੈਂ ਆਰਾਮ ਨਾਲ ਬਹਿ ਕੇ ਉਹਦੇ ਨਾਲ ਗੱਲਬਾਤ ਕਰੂੰਗੀ ਸਾਰੀ।
ਪੈਂਦਿਆਂ ਇਹਨਾਂ ਕਹਿ ਦੀ ਉਹਨੂੰ ਵੀ ਆਹ ਗੱਲ ਵਾ, ਐਵੇਂ ਗੱਲਾਂ 'ਚ ਗੱਲ ਪਾ ਕੇ ਵੀ ਹਾਂ ਇਦਾਂ ਇਦਾਂ ਕਿਤੇ ਘਰ ਬਾਹਰ ਚੰਗਾ ਕੋ ਲੱਭ ਪਏ ਤੇ ਤੇਰਾ ਕਿਤੇ ਰਿਸ਼ਤਾ ਕਰਾ ਦਈਏ।
ਨਹੀਂ ਤੁਸੀਂ ਮੈਨੂੰ ਤੇ ਇਦਾਂ ਸਮਝਦੇ ਜਿੱਦਾਂ ਮੈਨੂੰ ਪਤਾ ਹੀ ਕੁਛ ਨਹੀਂਗਾ, ਸਾਰਾ ਪਤਾ ਹੀ ਤੁਹਾਨੂੰ ਆ।
ਐਵੇਂ ਨਾ ਲੱਲੀ ਕੋ ਲਾ ਦੀ ਕਿਤੇ ਵਿੱਚ।
ਅੱਛਾ ਮੈਂ ਲੱਲੀਆਂ ਲਾਉਂਦੀ ਆ ਹਨਾ, ਕਰਦੇ ਕੀ ਆ, ਜਾ ਕੰਮ ਕਰੋ ਆਪਣਾ ਜਾ ਕੇ ਕੋਈ।
ਉਹ ਚੱਲ ਜਿਸ ਤਰ੍ਹਾਂ ਕਰਦੇ ਫਿਰ ਕਰ ਲੈ ਸਲਾਹ।
ਆਹ ਲੈ ਫੜੋ ਫੋਨ ਆਪਣਾ ਵਿਹਲੇ।
ਤੇ ਮਾਸੀ ਨੂੰ ਨਾ ਮੁੜ ਕੇ ਪਤਾ ਦੱਸਦੀ ਮੁੜ ਕੇ।
ਉਹ ਦੱਸ ਦੂੰਗੀ ਮਾਸੀ ਨੂੰ ਵੀ, ਮਾਸੀ ਨੂੰ ਵੀ ਆਖਰ ਆਈ ਐ, ਉਹਦਾ ਦਾ ਫੋਨ ਕਰੀ ਜਾਂਦੀ ਫੋਨ ਕਰੀ ਜਾਂਦੀ।
ਆਹੋ।
ਜਦੋਂ ਮੈਂ ਕਿਹਾ ਵਾ ਉਹਨੂੰ ਵੀ ਕੋਈ ਗੱਲ ਨਹੀਂ ਮੈਂ ਗੱਲਬਾਤ ਕਰਕੇ ਤੈਨੂੰ ਆਪੇ ਦੱਸੂਗੀ, ਫਿਰ ਫੋਨ ਕਰਨ ਦਾ ਕੀ ਮਤਲਬ ਆਪਣਾ ਘੜੀ ਘੜੀ ਐਵੇਂ ਹੀ ਹੱਥ ਚੁੱਕ ਲਈ ਸਾਰੇ ਟੱਬਰ ਨੇ। ਚੱਲ ਹੁਣ ਨਵ ਆਊਗੀ ਨਾ ਤੇ ਨਵ ਨੂੰ ਪਿਆਰ ਨਾਲ ਬਿਠਾ ਕੇ ਪੁੱਛੂੰਗੀ, ਤੇ ਜੇ ਕੋਈ ਉਦਾਂ ਦੇ ਦਿਲ 'ਚ ਗੱਲ ਹੋਊਗੀ ਨਾ ਉਹ ਵੀ ਉਹਨੇ ਮੇਰੇ ਨਾਲ ਕਰ ਹੀ ਦੇਣੀ ਆ, ਬਥੇਰਾ ਪਿਆਰ ਕਰਦੀ ਆ ਮੇਰੇ ਨਾਲ।
ਉਹ ਲੈ ਆ ਪਾਣੀ, ਕਦੋਂ ਦੀ ਗਈ ਆ ਪਾਣੀ ਲੈਣ।
ਆ ਗਈ ਆ, ਤੁਸੀਂ ਵੀ ਥੋੜਾ ਬਹੁਤਾ ਹੌਸਲਾ ਕਰ ਲਿਆ ਕਰੋ। ਫਿਰ ਵੀ ਗਈ ਆ, ਪਾਣੀ ਲੈ ਕੇ ਆਉਣਾ ਸੀ। ਆ ਲਓ ਪੀ ਲਓ।
ਮੇਰੀ ਗੱਲ ਸੁਣ, ਨਵ ਨੀ ਅੱਜ ਅੰਦਰੋਂ ਨਿਕਲਣ ਡਈ, ਕੀ ਗੱਲ ਆ?
ਨਵ ਦਾ ਕੀ ਦੱਸਾਂ, ਗਈ ਸੀ ਪੜਨ, ਉੱਥੋਂ ਚਲ ਗਈ ਆਪਣੀ ਸਹੇਲੀ ਦੇ ਘਰ, ਕਿਤੇ ਉਹ ਲੈ ਗਈ ਬਦੋ ਬਦੀ।
ਹੂੰ ਹੂੰ ਹੂੰ
ਉਹਦੀ ਮਾਂ ਨੇ ਦੇਤਾ ਸੂਟ, ਜਾਂਦੀ ਆ ਤੇ ਸੂਟ ਵੇਖ ਲੈਂਦੀ ਆ, ਜਾਂਦੀ ਆ ਤੇ ਸੂਟ ਨਾਲ ਨਾਲ ਲਾ ਲਾ ਕੇ ਵੇਂਦੀ ਆ।
ਅੱਛਾ,
ਆਹੋ, ਉਹ ਪਤਾ ਨੀ ਹੁਣ ਜਿੰਨਾ ਚਿਰ ਸੂਟ ਸੀਪਦਾ ਨੀ ਪਾਉਂਦਾ ਨੀ, ਉਹਨਾਂ ਚਿਰ ਉਹਨੂੰ ਠੰਡ ਥੋੜੀ ਪੈਣੀ।
ਚੱਲ ਕੋਈ ਗੱਲ ਨੀ, ਏਦਾਂ ਹੀ ਹੁੰਦਾ ਵਾ, ਜੇ ਉਹ ਗਈ ਤੇ ਉਹਨਾਂ ਦਿੱਤਾ ਵਾ, ਜੇ ਕਿਤੇ ਕੱਲ ਨੂੰ ਉਹਦੀ ਸਹੇਲੀ ਨਾਲ ਆਏਗੀ ਤੇ ਚੱਲ ਤੂੰ ਵੀ ਖਰਚਾ ਖੁਰਚਾ ਕਰ ਦੇ।
ਉਹ ਤੇ ਬਾਬਾ ਮੈਂ ਉਹਨੂੰ ਪਹਿਲਾਂ ਹੀ ਕਹਿਤਾ ਵਾ ਵੀ ਇਹ ਭਾਰ ਹੀ ਹੁੰਦਾ ਵਾ, ਅੱਜ ਤੂੰ ਲਿਆ ਸਾਨੂੰ ਕੱਲ ਨੂੰ ਦੇਣਾ ਵੀ ਪੈਣਾ। ਅੱਗੋਂ ਏਦਾਂ ਮੂੰਹ ਕਰ ਲਿਆ।
ਇਹ ਤੇ ਹੱਥ ਨੂੰ ਹੱਥ ਵਾ। ਤੇ ਨਾਲੇ ਮੇਰੀ ਗੱਲ ਸੁਣ, ਪਤਾ ਨਹੀਂ ਮੁੜ ਕੇ ਕਿੱਦਾਂ ਦੇ ਸਹੁਰੇ ਮਿਲ ਜਾਣੇ ਗਾਂ ਕੁੜੀ ਨੂੰ, ਕਿੱਦਾਂ ਦਾ ਪਰਿਵਾਰ ਮਿਲਣਾ, ਕਿਸੇ ਨੇ ਕੋਈ ਚੀਜ਼ ਲਿਆ ਕੇ ਦੇਣੀ ਕਿ ਨਹੀਂ ਲਿਆ ਕੇ ਦੇਣੀ। ਜਿਹੜੀ ਚੀਜ਼ ਕੁੜੀ ਮੰਗਦੀ ਹੁੰਦੀ ਨਾ, ਲਿਆ ਕੇ ਦਿਆ ਕਰ।
ਚੱਲ ਤੁਸੀਂ ਤੇ ਰੀਝਾਂ ਪੂਰੀਆਂ ਕਰਦੇ ਹੀ ਜੇ ਨਾ, ਤੁਸੀਂ ਤੇ ਨਾ ਕੋਈ ਕਮੀ ਆਉਣ ਦਿੱਤੀ ਆਪਣੀ ਧੀ ਨੂੰ।
ਮੈਂ ਤਾਂ ਉਹਦਾ ਪਿਓ ਵਾਂ, ਮੈਂ ਤਾਂ ਕਰੂੰਗਾ ਹੀ, ਹੋਰ ਕੌਣ ਕਰੂਗਾ ਜੇ ਅਸੀਂ ਨਾ ਕਰਾਂਗੇ ਤੇ?
ਆਹੋ, ਇਹ ਏਦਾਂ ਹੀ ਸ਼ਰਨ ਨੂੰ ਵੀ ਲੈ ਕੇ ਦਿਆ ਕਰੋ।
ਤੂੰ ਵੀ ਕਰਿਆ ਕਰ।
ਉਹ ਬਾਬਾ ਮੈਂ ਵੀ ਰੀਝਾਂ ਕਰਾਂਗੀ, ਮੈਂ ਕਿਉਂ ਨਹੀਂ ਕਰਨੀਆਂ, ਨਾ ਕਰਕੇ ਮੈਂ ਮਰਨਾ ਵਾ।
ਤੇ ਸ਼ਰਮੀਆਂ ਚੀਜ਼ਾਂ ਮੈਂ ਆਖੜੀਆਂ ਡੱਕੀਆਂ ਵਾ, ਉਹ ਵੀ ਧੀ ਆ, ਨੂੰਹ ਜਿਹੜੇ ਧੀ ਚ ਕੀ ਫਰਕ ਹੁੰਦਾ, ਉਹਨੂੰ ਵੀ ਲਿਆ ਕੇ ਦਿਆ ਕਰ।
ਨਾ। ਮੈਂ ਤਾਂ ਨਵ ਨਾਲੋਂ ਪਹਿਲਾਂ ਉਹਨੂੰ ਲੈ ਕੇ ਦਿੰਦੀ ਆ, ਵੀ ਇਹ ਇਹ ਨਾ ਸਮਝੇ ਵੀ ਮੇਰੀ ਸੱਸ ਵਾ ਆਪਣੀ ਧੀ ਨੂੰ ਲੈ ਕੇ ਦਿੰਦੀ ਆ ਤੇ ਮੈਨੂੰ ਨਹੀਂ ਲੈ ਕੇ ਦਿੰਦੀ।
ਉਹ ਵੀ ਗੱਲ ਠੀਕ ਵਾ, ਪਰ ਕੁੜੀ ਨਾਲ ਨਾ ਐਵੇਂ ਵੱਡੋ ਟੁੱਕੂ ਨਾ ਕਰਦੀ ਰਿਹਾ ਕਰ, ਸਰਫੇ ਜੇ ਦੀ ਲਾ ਦਾ, ਦੋ ਤਾਂ ਨਿਆਣੇ ਆ, ਠੀਕ ਆ ਕਿ ਨਹੀਂ?
ਦੱਸ ਹਾਂ, ਦੋ ਨਿਆਣੇ ਆ ਤੇ ਜੇ ਭਲਾ ਚਾਰ ਹੁੰਦੇ ਜਾਂ ਪੰਜ ਹੁੰਦੇ ਤੇ ਫੇਰ ਸਾਨੂੰ ਮਾੜੇ ਲੱਗਣੇ।
ਉਹ ਚਲੋ ਫਿਰ ਇਹ ਹੁੰਦਾ ਵਾ ਵੀ ਖਰਚਾ ਵੱਧ ਜਾਂਦਾ ਵਾ, ਫਿਰ ਬੰਦਾ ਹੱਥ ਘੁੱਟ ਕੇ ਚੱਲਦਾ ਥੋੜਾ ਜਿਹਾ, ਤੇ ਕੋਈ ਗੱਲ ਨਹੀਂ।
ਉਹ ਬਾਬਾ ਕਿਸਮਤ ਆਪੋ ਆਪਣੀ ਖਾਣੀ ਆ ਸਾਰਿਆਂ ਨੇ।
ਓਏ ਉਹ ਤੇ ਗੱਲ ਠੀਕ ਆ, ਤੂੰ ਪੁੱਠੇ ਬੰਨੇ ਨੂੰ ਚੱਲ ਜਿਆ ਕਰ। ਜਦੋਂ ਹੁਣ ਦੋਵਾਂ ਦੇ ਦੋਵਾਂ ਦੀ ਗੱਲ ਕਰਨੀ, ਚੌਂ ਪੰਜਾਂ ਦੀ ਮੈਂ ਕਿੱਦਾਂ ਕਰੀ ਜਾਊਂ?
ਲੈ ਫੜਾਓ ਪਾਣੀ ਵਾਲਾ ਗਲਾਸ, ਉਹ ਗਲਾਸ ਫੜਾਓ, ਰੋਟੀ ਪੱਕੀ ਨਾ ਰੋਟੀ ਆਣ ਕੇ ਖਾ ਲਓ।
ਆਹ ਰੋਟੀ ਪੱਕੀ ਆ, ਕੋਈ ਤੈਨੂੰ ਅਗਲੀ ਗੱਲ ਦੱਸੀਏ ਨਾ, ਤੂੰ ਚੜ੍ਹਦੇ ਨੂੰ ਜਾਣਾ ਹੁੰਦਾ।
ਮੈਂ ਨਾ ਗਾਂਹ ਤੋਂ ਪਾਣੀ ਲੈ ਕੇ ਨਹੀਂ ਆਇਆ ਕਰਨਾ, ਮੈਂ ਨਿਆਣਿਆਂ ਹੱਥ ਘੱਲ ਦਿਆ ਕਰਨਾ।
ਨਾ ਲੈ ਕੇ ਆ ਤੂੰ।
ਆਹੋ, ਜੇ ਗਲ ਪੈਣਾ ਹੁੰਦਾ ਏਦਾਂ ਹੀ ਤੇ ਪਤਾ ਨੀ ਕਿੱਦਾਂ ਦਾ ਤੁਹਾਡਾ ਸੁਭਾਅ।
ਆਹ। ਜਦੋਂ ਤੂੰ ਨਹੀਂ ਹੈ ਨਾ ਆਈ, ਉਦੋਂ ਮੈਂ ਪਾਣੀ ਪੀ ਕੇ ਜੀਣਾ। ਪਤਾ ਨਹੀਂ ਕੀ ਆਪਣੇ ਆਪ ਨੂੰ ਲੰਬੜਦਾਰ ਨਹੀਂ ਸਮਝਦੀ ਆ ਕਿ ਮੇਰੇ ਸਿਰ ਤੇ ਸਾਰਾ ਕੰਮ ਚੱਲਣ ਡਿਆ ਵਾ।